ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੁਣ ਮੱਥਾ ਮੁੱਥਾ ਮਾਰ ਕੇ ਭਰਾਵਾ ਹਟ ਗਏ ਸਾਰੇ। ਪਹਿਲਾਂ ਉਹ ਦੇਖ ਲੋਡਰਾਂ ਨਾਲ ਕੱਢੀ ਸੀਗੀ, ਲੋਡਰਾਂ ਵਾਲਾ ਸਿਸਟਮ ਨਹੀਂ ਚੱਲਿਆ ਸਾਥੋਂ। ਹੁਣ ਜਿਹੜੀ ਲਾਈਨ ਤੇ ਆਉਣਾ ਸੀ ਉਹ ਤੇ ਆ ਗਏ। ਅੱਜ ਪਿੰਡ ਦੇ ਬੰਦੇ ਬਹੁਤ ਆਏ ਆ, ਤਾਂ ਕਰਕੇ ਕੰਮ ਚੱਲਿਆ। ਡੱਗ ਦੀ ਸਫਾਈ ਚੱਲਦੀ ਸੀ ਇਹ ਪਿੰਡ ਮਿਰਜੇਆਣੇ। ਹੁਣ ਸਾਰੇ ਕੰਮ ਕਰ ਕਰਕੇ ਥੱਕ ਗਏ। ਐਂਡ ਬਾਲਟੀਆਂ ਵਾਲੇ ਚੱਲਣਾ ਸੀ, ਪਹਿਲਾਂ ਵੀ ਪਤਾ ਸੀ ਬਾਲਟੀਆਂ ਵਾਲੇ ਗੱਲ ਤਾਂ ਐ ਸੀ ਵੀ ਆਉਂਦੇ ਨਹੀਂ ਸੀ। ਅੱਜ ਬੰਦੇ ਆਏ ਆ ਕੁਛ, ਅਜੇ ਵੀ ਸਾਰਾ ਪਿੰਡ ਤਾਂ ਨਹੀਂ ਆਇਆ। ਚੱਲ ਆਈ ਜਾਂਦੇ ਆ ਹੌਲੀ ਹੌਲੀ, ਖਬਰ ਆਈ ਜਾਣ ਵੱਧ, ਫਿਰ ਵਾਰੀ ਨਾਲ ਚੱਲੀ ਜਾਊ ਕੰਮ। ਆਹ ਦੇਖੋ, ਜੇ ਕੱਢਣ ਤਾਂ ਊਂ ਡੱਗ ਕੋਈ ਬਾਹਲੀ ਵੱਡੀ ਚੀਜ਼ ਵੀ ਹੈ ਨਹੀਂ। ਉਹ ਲੋਡਰਾਂ ਨੇ ਤਾਂ ਵਿੱਚੋਂ ਯਾਰ ਉਹ ਪੱਟਤਾ, ਫਰਸ਼ ਖਰਾਬ ਕਰਤਾ। ਆਹ ਦੇਖੋ, ਕੱਲ੍ਹ ਲੋਡਰਾਂ ਨਾਲ ਇੰਨੀ ਕੱਢੀ ਹੈ, ਠੀਕ ਹੈ, ਪਰ ਜਿਹੜੀ ਹੱਥੀਂ ਸਫਾਈ ਹੁੰਦੀ ਹੈ, ਤੁਹਾਨੂੰ ਵੀ ਪਤਾ ਹੀ ਹੈ ਯਾਰ, ਹੱਥੀਂ ਸਫਾਈ ਬਿਨਾਂ ਕੁਛ ਬਣਦਾ ਨਹੀਂ। ਜਦ ਇਹਨਾਂ ਨੂੰ ਆਖਿਆ ਸੀ ਭਰਾਵਾ ਉਹ ਲੱਗ ਗਿਆ ਜਿੰਦਰੇ ਨਾਲ, ਮੈਂ ਆਖਿਆ ਜਿੰਦਰੇ ਨਾਲ ਬਈ ਸਾਰੀ ਇਕੱਠੀ ਕਰ ਲਓ, ਫਿਰ ਨਿਕਲ ਜੂਗੀ। ਨਹੀਂ, ਨਹੀਂ ਨਿਕਲਦੀ। ਹੁਣ ਬਾਲਟੀਆਂ ਇੰਨੀ ਵਾਟੋਂ ਲਿਆਵਾਂਗੇ ਤਾਂ ਬੰਦੇ ਬਾਹਲੇ ਚਾਹੀਦੇ ਆ, ਬੰਦੇ ਓਨੇ ਹੁੰਦੇ ਨਹੀਂ। ਜੇ ਊਂ ਸਾਰਾ ਪਿੰਡ ਰਾਇ ਕਰਕੇ ਕਰੇ ਕੰਮ ਤਾਂ ਫਿਰ ਕੋਈ ਵੱਡੀ ਚੀਜ਼ ਨਹੀਂ। ਪਾਣੀ ਹਰੇਕ ਨੇ ਪੀਣਾ ਹੈ, ਠੀਕ ਹੈ, ਤੇ ਮੇਰੇ ਵਰਗੇ ਲੀਡਰੀ ਵਾਲੇ ਵੱਧ ਹੁੰਦੇ ਆ ਭਰਾਵਾ, ਤੇ ਕੰਮ ਵਾਲੇ ਘੱਟ ਹੁੰਦੇ ਆ। ਇਹ ਗੱਲ ਇੱਕ ਨੰਬਰ ਕਰਨੀ ਪਊਗੀ, ਬਾਕੀ ਕੰਮ ਤਾਂ ਦੇਖੀ ਜਾਊਗੀ। ਵੀ ਜਿਹੜਾ ਆਪਦਾ ਰੋਜ਼ ਦਾ ਵਰਤਣ ਵਾਲਾ ਕੰਮ ਹੈ, ਅਸੀਂ ਉਹ ਵੀ ਨਹੀਂ ਕਰ ਸਕਦੇ, ਹੋਰ ਤਾਂ ਕਰਾਂਗੇ ਕੀ? ਤਾਂ ਕਰਕੇ ਕਹਿਣਾ ਭਰਾਵਾ ਵੀ ਸਾਂਝੇ ਕੰਮਾਂ 'ਚ ਸਾਰੇ ਜਾਇਆ ਕਰੋ ਭਰਾਵਾ, ਸਾਂਝੇ ਕੰਮਾਂ ਬਿਨਾਂ ਨਹੀਂ ਚੱਲਦਾ ਹੁੰਦਾ ਘਰ ਪਰਿਵਾਰ। ਪਿੰਡਾਂ ਵਾਲਿਆਂ ਦਾ ਤਾਂ ਕੰਮ ਹੀ ਹੁੰਦਾ, ਜੇ ਇਕੱਠੇ ਹੋ ਕੇ ਚੱਲੋਗੇ ਤਾਂ ਬਚ ਜਾਓਗੇ, ਜੇ ਤੁਸੀਂ ਸਰਕਾਰਾਂ ਦੇ ਹੱਥਾਂ ਬੰਨੀ ਦੇਖੋਗੇ ਤਾਂ ਕੁਝ ਨਹੀਂ ਮਿਲਦਾ ਤੁਹਾਨੂੰ, ਠੀਕ ਹੈ। ਬਸ ਹੱਥੋਂ ਹੱਥੀ ਰੱਖੇ ਕੰਮ, ਐਂ ਕਹਿੰਦੇ ਇਹ ਤਾਂ ਵੀ ਇੱਧਰੋਂ ਕਰ ਲਿਆ, ਇੱਧਰ ਭੱਜ ਗਏ, ਐਂ ਚੱਲਦੀਆਂ ਨਹੀਂ ਹੁੰਦੀਆਂ ਗੱਡੀਆਂ। ਗੱਡੀਆਂ ਤਾਂ ਐਂ ਚੱਲਦੀਆਂ ਹੁੰਦੀਆਂ ਜਿਵੇਂ ਹੁਣ ਕੰਮ ਚੱਲੀ ਜਾਂਦਾ। ਆਹ ਦੇਖੋ ਜੀ, ਕਿਵੇਂ ਲੱਗਿਆ ਜੀ ਇਹ ਕੰਮ, ਜ਼ਰੂਰ ਦੱਸਿਓ ਤੇ ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ। ਧੰਨਵਾਦ ਜੀ।